ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚਾਂਗੇ ਬਰਨਾਲਾ ਮੰਡੀ ਤੇ ਤੇ ਅੱਜ ਦੇ ਲਾਈਵ ਵਿੱਚ ਤੁਹਾਨੂੰ ਦਿਖਾਵਾਂਗੇ ਟਰੈਕਟਰ, ਟਰਾਲੀਆਂ ਤੇ ਲੋਡਰ ਵਗੈਰਾ ਤੇ ਟਰਾਲੇ ਤੇ ਸਾਰੇ ਟਰੈਕਟਰ ਆਏ ਨੇ। ਫੁੱਲ ਮੰਡੀ ਹੈ ਜਿਹੜੀ ਭਰੀ ਹੋਈ ਹੈ।
ਟਾਇਰ ਤਾਂ ਗੋਲ ਹੀ ਮੰਨ
ਫਾਰਮ ਟਰੈਕ ਸੱਠ ਪਚਵੰਜਾ, ਸੋਨਾਲੀਕਾ,
ਦੋ ਤੋਂ ਥੱਲੇ ਦੇ ਵੇਚਦਾ ਜੇ ਕੋਈ ਹੋਵੇ ਮਹਾ।
ਸਵਰਾਜ ਅੱਠ ਸੌ ਪਚਵੰਜਾ,
ਠੀਕ ਹੈ।
ਸਾਰੇ ਟਰੈਕਟਰ ਪਹੁੰਚੇ ਨੇ ਵੀਰੇ ਬਰਨਾਲੇ ਟਰੈਕਟਰ ਮੰਡੀ ਤੇ। ਤੁਸੀਂ ਟਰੈਕਟਰ ਵੇਚਣ, ਖਰੀਦਣ, ਸਾਰਾ ਕੁਛ ਆ ਸਕਦੇ ਹੋ। ਉੱਥੇ ਵਪਾਰੀ ਵੀ ਮਿਲ ਜਾਂਦੇ ਨੇ ਤੁਹਾਨੂੰ, ਡੀਲਰ ਸਾਰੇ ਬੰਦੇ ਮਿਲ ਜਾਂਦੇ ਨੇ, ਟਰੈਕਟਰ ਵੇਚਣ ਵਾਲੇ ਵੀ, ਖਰੀਦਣ ਵਾਲੇ ਵੀ। ਜੇ ਕਿਸੇ ਨੇ ਵੇਚਣਾ ਤਾਂ ਬਰਨਾਲੇ ਟਰੈਕਟਰ ਮੰਡੀ ਤੇ ਟਰੈਕਟਰ ਲਿਆ ਸਕਦੇ ਹੋ ਤੁਸੀਂ, ਤੇ ਖਰੀਦਣਾ ਤੇ ਟਰਾਲੀ, ਟਰੈਕਟਰ ਵਗੈਰਾ ਖਰੀਦ ਵੀ ਸਕਦੇ ਹੋ।
ਮਿਲ ਜੂਗਾ। ਕੋਈ ਵੀ ਚੌਦਾਂ ਮਾਡਲ ਪਚਵੰਜਾ।
ਬਾਕੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਹੁਤ ਆਏ ਨੇ।
ਸਾਢੇ ਚਾਰ ਸੌ ਚਾਰ ਸੌ ਅੱਧੇ ਘਰਾਂ 'ਚ ਜਾਊਗਾ, ਸਾਢੇ ਚਾਰ ਸੌ ਲੈ ਜੀ।
ਤੇ ਜੁੜ ਜਾਓ ਨਾਲ ਤੇ ਤੁਹਾਨੂੰ ਦਿਖਾ ਦਾਂਗੇ ਜਿਵੇਂ ਕਿ ਟਰੈਕਟਰ ਖੜੇ ਨੇ, ਕਿਹੜੇ ਕਿਹੜੇ ਮਾਡਲ ਨੇ, ਜਿਵੇਂ ਜੌਂਡੀਅਰ ਫੋਰ ਬਾਈ ਫੋਰ, ਉਨਾਹਠ ਗਿਆਰਾਂ, ਸਵਰਾਜ
ਟਰੈਕਟਰ ਹੈਗਾ ਜਮਾ ਨਵਾਂ ਚੱਲਿਆ ਹੋਇਆ ਟਰੈਕਟਰ ਸੋਨਾਲੀਕਾ ਜਿਹੜਾ ਆਪਾਂ ਬੈਠੇ
ਤੇ ਜਿਵੇਂ ਕਿ ਆਹ ਫਾਰਮ ਟਰੈਕ ਆ।
ਨਾ ਚੋਬੜਾ ਵਾਲੇ ਤੇ ਜਿਹੜਾ ਅੱਠ ਲੱਗਦਾ ਆ ਮਾਰਫਾ ਟਾਇਰਾਂ ਦੀ ਗੁੱਡੀਆਂ ਤੋਂ ਬਈ ਇਹਦੇ ਨਾ ਆਹ ਵੀ ਨੀ ਕਿਹਾ ਟਰੈਕਟਰ ਮਾਰਫਾ ਗੁੱਡੀਆਂ ਵੇਖ ਕੇ ਨਾ ਉਵੇਂ ਦੇ ਖੜਾ।
ਦੇਖੋ। ਲਓ ਜੀ, ਸਾਰੇ ਟਰੈਕਟਰ ਇੱਥੇ ਖੜੇ ਨੇ
ਜਿਹੜੇ ਨਵੇਂ ਆ ਜਿਹੜੇ ਵੀਰ ਲੈ ਜਾਂਦੇ ਆ, ਚਲਾਉਂਦੇ ਜੀ, ਬਾਅਦ ਚ ਫੇਰ ਕਰ ਦਿੰਦੇ ਨੇ ਨਾ, ਕਿਉਂਕਿ ਬਾਹਰ ਜਾਣਾ ਹੁੰਦਾ ਕਿਸੇ ਨੇ, ਕਿਵੇਂ ਗੁੱਡੀਆਂ ਦੀ ਜ਼ਰੂਰਤ ਹੋਊਗੀ, ਤਾਂ ਕਰਕੇ ਇਹ ਟਰੈਕਟਰ ਬਹੁਤ ਘੱਟ ਆਉਂਦੇ ਹੈਗੇ ਤੇ ਆਉਂਦੇ ਆ ਤੇ
ਬਰਨਾਲੇ ਟਰੈਕਟਰ ਮੰਡੀ ਤੇ। ਜਿਵੇਂ ਆਹ ਟਰੈਕਟਰ ਦੇਖੋ ਕਿੰਨਾ ਚੰਗਾ ਖੜਾ ਵੀਰੇ, ਸੋਨਾਲੀਕਾ ਡੀ ਜੀ ਸੱਠ ਦਾ, ਪੂਰਾ ਸਾਫ ਸੁਥਰਾ ਟਰੈਕਟਰ ਖੜਾ।
ਫਾਰਮ ਟਰੈਕ ਕੇ ਸੱਠ ਕੇ ਬਾਰੇ ਮੈਂ ਕਿਆ ਕਹਿਣਾ ਹੈ ਆਪਕਾ? ਹਾਲੈਂਡ ਦਾ ਕਿਆ ਗੁਜਰਾਤ ਨਿਊ ਮਾਡਲ ਨਿਊ ਮਾਡਲ ਬਾਰੇ ਤਾਂ ਨਹੀਂ ਪਤਾ, ਲੇਕਿਨ ਪੁਰਾਣੇ ਵਧੀਆ ਨੇ ਫਾਰਮ ਟਰੈਕ।
ਫਾਰਮ ਟਰੈਕ ਸੱਠ ਪਚਵੰਜਾ, ਸਾਰੇ ਟਰੈਕਟਰ ਮਿਲ ਜਾਂਦੇ ਆ।
ਓਕੇ ਰਿਪੋਰਟ ਹੈ ਜੀ ਅੰਗਰੇਜ਼ੀ ਟਾਈਮ ਤੇ।
ਜਿਵੇਂ ਸਵਰਾਜ ਅੱਠ ਸੌ ਪਚਵੰਜਾ ਖੜਾ ਵੀਰੇ ਸਾਹਮਣੇ ਉਧਰ।
ਝੋਟੇ ਗੇਅਰ ਵਾਲਾ, ਝੋਟੇ ਗੇਅਰ ਵਾਲਾ ਹੀ ਸੱਠ ਪਚਵੰਜਾ।
ਆ ਝੋਟੇ ਗੇਅਰ ਵਾਲੇ ਵੀ, ਆਹ ਝੋਟਾ ਗੇਅਰ ਤੇ ਇਹਨੂੰ ਕਹਿੰਦੇ ਨੇ
ਫਾਰਮ ਟਰੈਕ ਕੇ ਬਾਰੇ ਮੈਂ ਕਿਆ ਕਹਿਣਾ।
ਸੱਠ ਪਚਵੰਜਾ ਜਿਹੜਾ ਗੇਅਰ ਆ। ਲਓ ਜੀ, ਟਰਾਲੀਆਂ ਵੀ ਖੜੀਆਂ ਨੇ ਵੀਰੇ। ਬਾਕੀ ਕਮੈਂਟਾਂ 'ਚ ਦੱਸੋ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਟਰਾਲੀ ਲੈਣਾ ਹੋਵੇ ਜਾਂ ਕੋਈ ਚੀਜ਼ ਸੇਲ ਕਰਨੀ ਹੋਵੇ ਤਾਂ ਕੰਟੈਕਟ ਨੰਬਰ ਪਾ ਦਿਓ, ਸੇਲ ਵੀ ਕਰਵਾ ਦਿਆਂਗੇ। ਬਾਕੀ ਜਿੰਨੇ ਵੀ ਵੀਰ ਜੁੜੇ ਨੇ, ਕਮੈਂਟਾਂ 'ਚ ਇੱਕ ਵਾਰ ਜ਼ਰੂਰ ਦੱਸਿਓ ਵੀ ਮੰਡੀ ਆ ਜਿਹੜੀ ਕਿਵੇਂ ਲੱਗਦੀ ਆ ਤੁਹਾਨੂੰ। ਇੱਥੇ ਆਉਂਦੇ ਰਹਿੰਦੇ ਰਹਿੰਦੇ ਨੇ ਵੀਰ ਭਾਈ ਤਾਂ ਬਹੁਤ, ਜਿਹੜੀ ਮੰਡੀ ਆ ਬਹੁਤ ਭਰੀ ਆ।
ਕੋਲੀ ਫਿਰਦਾ ਉਹਦਾ, ਉਹਨੂੰ ਦੇ ਆਉਣਾ ਪੰਖੋ ਵਾਲੇ ਨੂੰ। ਆੜ ਡਰਾਈਵਿੰਗ ਤੋਂ ਕੱਢ ਲੈ ਨੰਬਰ ਦਬਾ ਦਿਓ, ਫੇਰ ਆਪਾਂ ਮੰਡੀ ਸਾਰੀ ਚ ਗੇੜਾ ਦੇਵਾਂਗੇ ਮਿੱਤਰੋ। ਸ਼ੇਅਰ ਕਰ ਕਰਨਾ ਚੈਨਲ ਨੂੰ ਦੱਬ ਦੇਣਾ ਦਬਾ ਦਿਓ। ਤੁਹਾਨੂੰ ਆਪਾਂ ਕੱਲਾ ਕੱਲਾ ਟਰੈਕਟਰ ਦਾ ਮਾਡਲ, ਰੇਟ, ਨੰਬਰ ਲੈ ਕੇ ਦੇਵਾਂਗੇ। ਜਿਹੜੇ ਵੀ ਟਰੈਕਟਰ ਚਾਹੀਦਾ, ਸਵਰਾਜ, ਸੋਨਾਲੀਕਾ, ਸਾਰਾ ਦੱਸਾਂਗੇ ਆਪਾਂ।
ਸਾਰੇ ਟਰੈਕਟਰ ਮਿਲਦੇ ਨੇ ਵੀਰੇ ਇੱਥੇ
ਜਿਹੜੇ ਦੇਖਣੇ ਰਹਿਣਾ ਕੱਖ ਨਹੀਂ
ਬਰਨਾਲਾ ਟਰੈਕਟਰ ਮੰਡੀ ਤੇ।
ਕਰਦੇ ਵੀ ਟਰੈਕਟਰ
ਲਓ ਤੁਹਾਨੂੰ ਦਿਖਾਈ ਦਿੰਦਾ ਕੋਲੇ ਜਾ ਕੇ।
ਸਵਰਾਜ ਤੇ ਬੜਕਾ
ਫਾਰਮ ਟਰੈਕ ਸੱਠ ਪਚਵੰਜਾ ਹੈਗਾ, ਮਾਡਲ ਸਤਾਰਾਂ, ਰੇਟ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਕੀਤਾ ਹੋਇਆ ਬਾਈ ਦਾ। ਜਿਹੜੇ ਤੇ ਆਪਾਂ ਟਰੈਕਟਰ ਤੇ ਬੈਠੇ ਸੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਇੱਧਰ ਖੜਾ ਸੋਨਾਲੀਕਾ ਜਮਾ ਨਵਾਂ। ਲਓ ਜੀ, T twenty ਵੀਹ ਸਪੀਡ ਗੇਅਰ ਬਾਕਸ, ਇਹਨੂੰ ਕਹਿੰਦੇ ਨੇ ਥ੍ਰੀ ਸਪੀਡ ਝੋਟਾ ਗੇਅਰ।
ਦੋ ਲੱਖ ਰੁਪਏ ਦਾ।
ਸੋਨਾਲੀਕਾ ਮਾਡਲ ਹੈਗਾ ਇਹ, ਪੰਜਾਬ ਨੰਬਰ ਆ।
ਆ ਵੀ ਦਿਖਾ ਦੇ ਨਾਲ, ਫੜ ਲਾ ਫੋਨ।
ਕਿੰਨਾ ਮਾਡਲ ਹੈ? ਦੋ ਹਜ਼ਾਰ ਇੱਕੀ ਤੇ ਛੇ ਲੱਖ ਪਝੱਤਰ ਹਜ਼ਾਰ, ਛੇ ਲੱਖ ਪਝੱਤਰ ਹਜ਼ਾਰ ਕੀਮਤ ਹੈ ਇਹਦੀ। ਲਓ ਜੀ, ਆਹ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਬਹੁਤ ਸਾਫ ਸੁਥਰਾ ਟਰੈਕਟਰ ਪਿਆ। ਤੇ ਆਹ ਸਤਾਰਾਂ ਮਾਡਲ ਆ, ਪੰਜ ਪਚਾਨਵੇਂ ਇਹਦੀ ਕੀਮਤ ਆ। ਵੀਡੀਓ 'ਚ ਬੋਲ ਦਾਂਗੇ ਲਾਈਵ, ਕੋਈ ਨਾ ਬੋਲ।
ਇਹ ਤੋਂ ਬੁਲਾ ਦੇ ਨੰਬਰ ਆ ਤਿੰਨੇ ਚਾਰੇ ਟਰੈਕਟਰਾਂ ਦੇ।
ਨੰਬਰ ਦਸ
ਵੀਡੀਓ ਬਣਾ ਕੇ ਪਾ ਦੇ ਯਾਰ, ਬਾਹਰੇ ਲੈ ਆ ਕੇ ਕੱਢ ਕੇ।
ਪਾ ਦਾਂਗੇ ਵੀ, ਜੇ ਇਹ 'ਚ ਬੋਲਣਾ ਬੋਲ ਦੇ, ਲਾਈਵ ਚੱਲੀ ਜਾਂਦਾ।
ਬਣਾਵਾਂਗੇ ਬਾਅਦ ਚ, ਇਹ ਟਾਈਮ ਬਾਅਦ ਚ ਟਾਈਮ ਪੂਰਾ ਕਰ ਲਈਏ ਇਧਰੋਂ।
ਹਾਂ, ਚੱਲਿਆ ਥੋੜਾ ਕਰ।
ਮਾਡਲ ਬਾਰਾਂ, ਰੇਟ ਚਾਰ ਪੈਂਤੀ।
Power steering, double pump.
Power steering ਆ,
ਪਾਵਰ ਚ
ਪੰਪ ਮਤਲਬ ਕਿਵੇਂ ਆ?
Double ਆ ਮਤਲਬ।
ਅੱਛਾ, ਡਬਲ ਪੰਪ ਚ ਆ, ਓਕੇ।
ਉਹ ਸਿੰਗਲ ਆ ਪਰਲਾ।
ਆਹ ਸਿੰਗਲ ਆ ਜੀ, ਬਾਰਾਂ ਹੀ ਆ।
ਅੱਛਾ,
ਨਵੇਂ ਟਾਇਰ।
ਓਕੇ, ਓਰੀਜਨਲ ਹੀ ਇਹ ਏਜੰਸੀ ਵੱਲੋਂ ਡਬਲ ਪੰਪ।
ਹਾਂ, ਏਜੰਸੀ ਵੱਲੋਂ।
ਠੀਕ ਹੈ ਜੀ।
ਨਵੇਂ ਟਾਇਰ।
ਨਵੇਂ ਟਾਇਰ ਨੇ ਹਨਾ ਚਾਰੇ। ਆਹ ਸਿੰਗਲ ਪੰਪ ਆ ਬਾਹਰ, ਤਿੰਨ ਪਚਾਸੀ ਰੇਟ ਇਹਦਾ।
ਇਹ ਸਿੰਗਲ ਪੰਪ ਆ ਜੀ, ਬਾਰਾਂ ਮਾਡਲ। ਕਿੰਨੇ ਦਿੱਤਾ ਪਿਆ ਡੇਢਾਂ ਕਿਵੇਂ ਲਾਈ?
ਸਵਰਾਜ ਅੱਠ ਸੌ ਪਚਵੰਜਾ,
ਹਿੱਲਣ ਜੇ ਨਹੀਂ ਲੱਗੇ ਤੇ ਗੋਡੇ ਜਿਹੇ ਹੱਥ ਲੈ ਪੈ ਗਏ।
ਸਾਰੇ ਟਰੈਕਟਰ ਮਿਲ ਜਾਣਗੇ ਵੀਰੇ ਬਰਨਾਲਾ ਟਰੈਕਟਰ ਮੰਡੀ ਤੇ। ਬਾਈ ਦਾ ਕੰਟੈਕਟ ਨੰਬਰ ਵੀਡੀਓ 'ਚ ਪਾ ਦਾਂਗੇ, ਸ਼ਾਮ ਨੂੰ ਵੀਡੀਓ ਪਾ ਦਾਂਗੇ। ਸਾਰੇ ਟਰੈਕਟਰ ਮਿਲ ਜਾਣਗੇ, ਜਿਵੇਂ ਮਹਿੰਦਰਾ ਖੜਾ ਦੋ ਸੌ ਪੈਂਹਠ, ਦੋ ਹਜ਼ਾਰ ਮਾਡਲ, ਰੇਟ ਇੱਕ ਪਚਾਨਵੇਂ। ਬਾਕੀ ਫੁੱਲ ਵੀਡੀਓ ਸ਼ਾਮ ਨੂੰ ਪਾ ਦਾਂਗੇ।
ਇੱਕ ਜੌਂਡੀਅਰ ਦੀ ਪਾਇਆ।
ਉਹ ਪਰਲਾ।
ਸਰਵਿਸ ਹੋਈ ਵੀ ਉਹਦੀ, ਤੇਲ ਏਜੰਸੀ ਵਾਲਾ ਜਮਾ ਏ ਟੂ ਜ਼ੈਡ ਓਕੇ ਆ।
ਹੂੰ। ਲੋ ਜੀ, L T model John Deere model ਤਿੰਨ, ਰੇਟ ਤਿੰਨ ਪਚਾਸੀ ਹੈ, ਸੋਲਾਂ ਨੌ ਅਠਾਈ ਦੇ ਟਾਇਰ।
ਨਾ ਪੰਜਾਹ।
ਲਓ ਜੀ ਮਿੱਤਰੋ, ਬਰਨਾਲੇ ਟਰੈਕਟਰ ਮੰਡੀ ਦੇ ਸਾਰੇ ਟਰੈਕਟਰ ਪਹੁੰਚੇ ਨੇ। ਉਧਰਲੀ ਮੰਡੀ 'ਚ ਚੱਲੀਏ ਹੁਣ,
ਚੱਲਦੇ ਆ, ਚੱਲਦੇ ਆ।
ਮਿਲਦੇ ਆ।